ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ DainikSavera TV, ਮੈਂ ਹਾਂ ਨੀਰੂ ਬਿਚਲਵਾਨ। ਅੱਜ ਸ਼੍ਰੋਮਣੀ ਅਕਾਲੀ ਦਲ ਯੂਥ ਵਿੰਗ ਦੀ ਬੈਠਕ ਸੀ। ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਜੋ ਹੈ ਪ੍ਰਧਾਨਗੀ ਦੇ ਵਿੱਚ ਹੇਠ ਬੈਠਕ ਹੋਈ ਹੈ। ਜੀਜੇ ਸਾਹਿਬ, ਕੀ ਕੁਝ ਹੋਇਆ ਅੱਜ ਅੰਦਰ? ਕਿਉਂਕਿ ਯੂਥ ਅਕਾਲੀ ਦਲ ਦੀ ਬੈਠਕ ਤੋਂ ਪਹਿਲਾਂ ਜ਼ਿਲ੍ਹਾ ਪ੍ਰਧਾਨਾਂ ਦੀ ਬੈਠਕ ਸੀਗੀ, ਹਲਕਾ ਇੰਚਾਰਜਾਂ ਦੀ ਬੈਠਕ ਸੀਗੀ, ਐਕਸ ਐਮਪੀਜ਼ ਦੀ ਬੈਠਕ ਸੀਗੀ।
ਇੱਕ ਤਾਂ ਇਹ ਸੀ ਵੀ ਚੋਣਾਂ ਤੋਂ ਬਾਅਦ ਯੂਥ ਦੇ ਜਿਹੜੇ ਜਥੇਬੰਦੀ ਬਣਾਈ ਸੀ, ਉਹਨਾਂ ਦੀ ਮੁਲਾਕਾਤ ਨਹੀਂ ਪ੍ਰਧਾਨ ਸਾਹਿਬ ਨਾਲ ਹੋਈ ਸੀ, ਕਿਉਂਕਿ ਯੂਥ ਜਦੋਂ ਪੰਜਾਬ ਬਚਾਓ ਯਾਤਰਾ ਚੱਲ ਰਹੀ ਸੀ, ਉਹਦੇ ਵਿੱਚ ਹੀ ਅਸੀਂ ਜਥੇਬੰਦੀ ਅਨਾਉਂਸ ਕੀਤੀ ਸੀ। ਇੱਕ ਤਾਂ ਉਹ ਪਹਿਲੀ ਮੀਟਿੰਗ ਸੀ ਸਾਰੇ ਯੂਥ ਦੀ, ਚਾਹੇ ਜ਼ਿਲ੍ਹਾ ਪ੍ਰਧਾਨ ਸਾਹਿਬਾਨ ਸਨ, ਚਾਹੇ ਕੋਰ ਕਮੇਟੀ ਮੈਂਬਰ ਸਾਹਿਬਾਨ, ਦਰਜਾ ਬਦਰਜਾ ਸਾਰੇ ਸਟੇਟ ਦੇ ਅਹੁਦੇਦਾਰ ਸਾਹਿਬਾਨ, ਉਹਨਾਂ ਦੀ ਮੇਨ ਮੇਨ ਆਗੂ ਸਾਹਿਬਾਨਾਂ ਦੀ ਮੀਟਿੰਗ ਸੀ ਤੇ ਜਿਹਦੇ 'ਚ ਨੌਜਵਾਨਾਂ ਨੇ ਵੀ ਆਪਣੇ ਸੁਝਾਅ ਦਿੱਤੇ, ਬਹੁਤ ਚੰਗੇ ਸੁਝਾਅ ਦਿੱਤੇ ਕਿ ਭਵਿੱਖ 'ਚ ਆਪਾਂ ਨੂੰ ਪਾਰਟੀ ਨੂੰ ਤਕੜਾ ਕਰਨ ਲਈ ਕੀ ਕਰਨਾ ਚਾਹੀਦਾ। ਤੇ ਪ੍ਰਧਾਨ ਸਾਹਿਬ ਨੇ ਵੀ ਆਪਣੇ ਮਨ ਦੇ ਬਲਬਲੇ ਦੱਸੇ ਤੇ ਉਹਨਾਂ ਨੇ ਕੁਝ ਗੱਲਾਂ ਇਹੋ ਜਿਹੀਆਂ ਸਪਸ਼ਟ ਕੀਤੀਆਂ ਯੂਥ ਨੂੰ, ਜਿਹੜੀਆਂ ਖਾਸ ਕਰਕੇ ਯੂਥ ਨੂੰ ਉਹ ਨਹੀਂ ਪਤਾ ਸੀ। ਸੋ ਜਿਹਦੇ ਨਾਲ ਮੈਂ ਕਹਿੰਦਾ ਕਿ ਅਹੁਦੇਦਾਰ ਨੇ ਜਿਹੜੇ ਉਹ ਬੜੇ ਪੋਜ਼ੀਟਿਵ ਤੇ ਬੜੇ ਹੌਸਲੇ ਦੇ ਨਾਲ ਗਏ ਨੇ ਤੇ ਇੱਕ ਡਿਮਾਂਡ ਜ਼ਰੂਰ ਰੱਖ ਕੇ ਗਏ ਨੇ ਕਿ ਜਿਹੜੇ ਵੀ ਆਗੂ ਸਾਹਿਬਾਨ ਪਿੱਠ 'ਚ ਬਾਰ-ਬਾਰ ਛੁਰਾ ਮਾਰ ਰਹੇ ਨੇ, ਬਾਰ-ਬਾਰ ਬੁੱਕਲ 'ਚ ਰਹਿ ਕੇ ਡੰਗ ਮਾਰ ਰਹੇ ਨੇ, ਉਹਨਾਂ ਤੋਂ ਸੁਚੇਤ ਹੋਈਏ। ਤੇ ਪ੍ਰਧਾਨ ਸਾਹਿਬ ਨੂੰ ਅਸੀਂ ਤਾਂ ਯੂਥ ਨੇ ਸਾਰਿਆਂ ਨੇ ਬੇਨਤੀ ਕੀਤੀ ਹੈ ਕਿ ਨਵੇਂ ਨੌਜਵਾਨਾਂ ਨੂੰ ਹੁਣ ਅੱਗੇ ਕਰੋ, ਹੁਣ ਕਦੋਂ ਮੌਕਾ ਆਏਗਾ। ਇਹ ਸਾਰਾ ਪ੍ਰਧਾਨ ਸਾਹਿਬ ਨੇ ਵੀ ਵਿਸ਼ਵਾਸ ਦਿਵਾਇਆ ਕਿ ਜਿਹੜੇ ਤੁਸੀਂ ਅੱਜ ਬੈਠੇ ਹੋ, ਤੁਸੀਂ ਆਉਣ ਵਾਲਾ ਅਕਾਲੀ ਦਲ ਦਾ ਭਵਿੱਖ ਹੋ।
ਯਾਨੀ ਕਿ ਆਉਣ ਵਾਲੇ ਦਿਨਾਂ ਵਿੱਚ ਨਵੀਨੀਕਰਨ ਦੇਖ ਸਕਦੇ ਆਪਾਂ, ਨੌਜਵਾਨ ਪੀੜ੍ਹੀ ਅੱਗੇ।
ਨਹੀਂ ਹੋ ਹੀ ਰਿਹਾ। ਵੈਸੇ ਤਾਂ ਪਹਿਲਾਂ ਵੀ ਅਕਾਲੀ ਦਲ 'ਚ 7 ਵਾਲੇ ਚੋਣਾਂ ਲਾਓ, 12 ਲਾਓ, 17 ਲਾਓ, 22 ਲਾਓ, ਬਹੁਤ ਵੱਡੇ ਪੱਧਰ ਤੇ ਯੂਥ ਨੂੰ ਨੁਮਾਇੰਦਗੀ ਦਿੱਤੀ ਉਹਨਾਂ ਨੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਬਹੁਤ ਵੱਡੀ ਬਦਲਾਅ ਦੇਖੋਗੇ, ਵੱਡੇ ਪੱਧਰ ਤੇ ਨਵੇਂ ਚਿਹਰੇ, ਆਮ ਘਰਾਂ ਦੇ ਧੀ ਪੁੱਤ ਸਾਰੇ। ਪਾਰਟੀ ਪਹਿਲਾਂ ਵੀ ਅੱਗੇ ਕਰਦੀ ਆਈ ਹੈ ਤੇ ਹੁਣ ਵੀ ਅੱਗੇ ਕਰੂਗੀ। ਪਰ ਯੂਥ ਦਾ ਰੋਸ ਜ਼ਰੂਰ ਹੈ ਕਿ ਜਦੋਂ ਅਸੀਂ ਕਿਤੇ ਕਿਸੇ ਦੇ ਖਿਲਾਫ ਕੋਈ ਐਕਸ਼ਨ ਮੂਡ 'ਚ ਹੈ ਯੂਥ, ਕਿਉਂਕਿ ਯੂਥ ਦੇ ਅਹੁਦੇਦਾਰ ਸਾਹਿਬਾਨਾਂ ਨੇ ਇੱਕ ਗੱਲ ਜ਼ਰੂਰ ਕਹੀ ਹੈ ਕਿ ਸਾਨੂੰ ਇਹ ਗੱਲ ਬਿਲਕੁਲ ਬਰਦਾਸ਼ਤ ਨਹੀਂ ਕਿ ਪਾਰਟੀ ਦੇ ਵਿੱਚ ਇੰਨੇ ਵੱਡੇ ਵੱਡੇ ਅਹੁਦੇ ਲੈ ਕੇ, ਆਨੰਦ ਲੈ ਕੇ ਅੱਜ ਪਾਰਟੀ 'ਚ ਜਿਹੜੇ ਪਾਰਟੀ ਨੂੰ ਢਾਹ ਲਾ ਰਹੇ ਨੇ, ਉਹਨਾਂ ਦੇ ਖਿਲਾਫ ਯੂਥ ਬੋਲਣ ਲਈ, ਉਹਨਾਂ ਨੂੰ ਦਾ ਚਿਹਰਾ ਪਰਦੇ ਤੋਂ ਚੱਕਣ ਲਈ ਤਿਆਰ ਬੈਠਾ ਤੇ ਸ਼ੁਰੂ ਵੀ ਕਰਤਿਆ। ਤੇ ਯੂਥ ਨੇ, ਹਾਂ ਉਹੀ ਗੱਲ ਤੇ ਮਾਰਿਆ, ਯੂਥ ਨੇ ਕਿਹਾ ਕਿਤੇ ਇਹ ਨਾ ਹੋਵੇ ਕੱਲ੍ਹ ਨੂੰ ਕਿਤੇ ਤੁਸੀਂ ਇਹਨਾਂ ਨੂੰ ਫੇਰ ਸਾਡੇ ਸਿਰਹਾਣੇ ਬਿਠਾ ਦਿਓ।
ਜੀਜੇ ਸਾਹਿਬ,
ਇਹ ਤਾਂ ਯੂਥ ਨੇ ਸਪਸ਼ਟ ਕਿਹਾ, ਕਿਉਂਕਿ ਯੂਥ ਨਹੀਂ ਚਾਹੁੰਦਾ ਕਿ ਇਹ ਉਹ ਚਿਹਰੇ ਨੇ ਜਿਨ੍ਹਾਂ ਨੂੰ ਹੁਣ ਕੋਈ ਦੇਖਣਾ ਪਸੰਦ ਨਹੀਂ ਕਰਦਾ।
ਅੱਛਾ, ਵੱਡੇ ਲੀਡਰ ਨੇ ਬਾਗੀ ਨੇਤਾਵਾਂ ਦੇ ਵਿਚਕਾਰ, ਭਾਵੇਂ ਬੀਬੀ ਜਗੀਰ ਕੌਰ ਹੋਵੇ, ਸਿਕੰਦਰ ਸਿੰਘ ਮਲੂਕਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹੋਵੇ, ਢੀਂਡਸਾ ਪਰਿਵਾਰ ਹੋਵੇ, ਇਸ ਸਭ ਦੇ ਵਿਚਾਲੇ ਬਾਰ-ਬਾਰ ਜ਼ਿਕਰ ਆਇਆ ਕਿ ਪ੍ਰਧਾਨ ਤੱਕ ਪਹੁੰਚ ਨਹੀਂ ਕੀਤੀ ਜਾ ਸਕੀ। ਚਰਨਜੀਤ ਬਰਾੜ ਨੇ ਕਿਹਾ ਮੇਰੀ ਗੱਲ ਸੁਣੀ ਨਹੀਂ ਗਈ, ਠੀਕ ਹੈ। ਅਗਰ ਆਪਾਂ ਗੱਲ ਕੀਤੀ ਜਾਵੇ ਸੁਖਜਿੰਦਰ ਸਿੰਘ ਰੰਧਾਵਾ ਦੀ, ਜੋ ਮੌਜੂਦਾ ਐਮਪੀ ਨੇ ਇਸ ਵੇਲੇ, ਉਹ ਕਹਿੰਦੇ ਨੇ ਕਿ ਪ੍ਰਧਾਨ ਸਾਹਿਬ ਨੂੰ ਅਕਾਲੀ ਦਲ ਦਾ ਪ੍ਰਧਾਨ ਤਾਂ ਰਹਿਣਾ ਚਾਹੀਦਾ, ਲੇਕਿਨ ਕਿਤੇ ਨਾ ਕਿਤੇ ਆਪਣੇ ਜੇ ਨਾਲ ਦੇ ਸਾਥੀ ਹੈਗੇ ਆ ਉਹਨਾਂ ਨੂੰ ਬਦਲ ਦੇਣਾ ਚਾਹੀਦਾ ਤਾਂ ਜੋ ਤਗੜੀ ਹੋ ਸਕੇ ਅਕਾਲੀ ਦਲ।
ਇਹ ਤਾਂ ਬਹਾਨੇ ਨੇ। ਹੁਣ ਪੋਲੀਟੀਕਲ ਸੈਕਟਰੀ ਹੋਵੇ ਤਾਂ ਆਪ ਤਾਂ ਮੰਨਦੇ ਨੇ ਕਿ ਮੈਂ ਅਹੁਦੇਦਾਰਾਂ ਨੂੰ ਸੁਨੇਹੇ ਮੈਂ ਲਾਏ ਕੋਰ ਕਮੇਟੀ ਨੂੰ, ਮੈਂ ਕੋਰ ਕਮੇਟੀ ਦਾ ਮੈਂਬਰ ਹਾਂ, ਮੈਨੂੰ ਬਰਾੜ ਸਾਹਿਬ ਨੇ ਫੋਨ ਕਰਕੇ ਕਿਹਾ ਕਿ ਕੱਲ੍ਹ ਨੂੰ ਮੀਟਿੰਗ ਆ। ਇਹਦਾ ਮਤਲਬ ਵਰਕ ਕਰ ਰਹੇ ਸੀ। ਪ੍ਰਧਾਨ ਸਾਹਿਬ ਨੇ ਉਹਨੂੰ ਕਿਹਾ ਕਿ ਕੋਰ ਕਮੇਟੀ ਸੱਦੋ। ਆਪ ਹੀ ਇੰਟਰਵਿਊ 'ਚ ਮੰਨਦੇ ਨੇ ਕਿ ਮੈਂ ਕਹਿ ਕੇ ਪ੍ਰਧਾਨ ਸਾਹਿਬ ਨੂੰ ਸੁਝਾਅ ਦਿੱਤਾ ਕਿ ਕੋਰ ਕਮੇਟੀ ਮੀਟਿੰਗ ਰੱਖਣੀ ਚਾਹੀਦੀ ਹੈ। ਇਹਦਾ ਮਤਲਬ ਸੁਝਾਅ ਮੰਨਿਆ ਗਿਆ, ਇਹਦਾ ਮਤਲਬ ਉਹਦੇ ਕਹਿਣ ਤੇ ਵਿੱਚ ਐਡ ਹੋਇਆ। ਬਾਕੀ ਹਾਲਾਂਕਿ ਪ੍ਰਧਾਨ ਸਾਹਿਬ ਨੇ ਕੋਰ ਕਮੇਟੀ ਸੱਦਣੀ ਸੀ, ਪਰ ਉਹ ਮੈਂ ਕਹਿ ਰਿਹਾ ਕਿ ਉਹ ਗੱਲ ਮੰਨ ਰਹੇ ਨੇ ਕਿ ਪ੍ਰਧਾਨ ਸਾਹਿਬ ਮੇਰੇ ਟੱਚ ਸੀਗੇ। ਫਿਰ ਅਚਾਨਕ ਇਹ ਕੀ ਹੁੰਦਾ ਕਿ ਕੋਰ ਕਮੇਟੀ ਦੀ ਮੀਟਿੰਗ ਸ਼ੁਰੂ ਹੋਣ ਤੋਂ 2 ਘੰਟੇ ਪਹਿਲਾਂ ਬਰਾੜ ਸਾਹਿਬ ਦਫ਼ਤਰ 'ਚ ਉੱਠ ਕੇ ਚਲੇ ਜਾਂਦੇ ਨੇ ਤੇ ਇੱਕ
ਕਹਿੰਦੇ ਸੁਨੇਹਾ ਨਹੀਂ ਆਇਆ, ਮੈਨੂੰ ਬੁਲਾਇਆ ਨਹੀਂ।
ਬੁਲਾਉਣ ਨੂੰ ਹੁਣ ਕੋਰ ਕਮੇਟੀ ਦੇ ਮੈਂਬਰ ਤਾਂ ਸੀਗੇ ਨਹੀਂ ਉਹ ਅੰਦਰ। ਕੋਰ ਕਮੇਟੀ ਦੇ ਵਿੱਚ ਤਾਂ ਜਿਨ੍ਹਾਂ ਨੇ ਕੋਰ ਕਮੇਟੀ ਦੇ ਮੈਂਬਰ ਸੀ ਉਹਨਾਂ ਨੇ ਜਾਣਾ ਸੀ ਨਾ, ਉਹ ਤਾਂ ਅੱਗੇ ਵੀ ਨਹੀਂ ਕੋਰ ਕਮੇਟੀ 'ਚ ਜਾਂਦੇ ਸੀ ਕਿਉਂਕਿ ਉਹਨਾਂ ਨੇ ਬਾਹਰ ਦਫ਼ਤਰ ਚਲਾਉਣਾ ਹੁੰਦਾ ਸੀ। ਹੁਣ ਜੇ ਅੱਜ ਯੂਥ ਦੀ ਮੀਟਿੰਗ ਆ ਤਾਂ ਯੂਥ ਹੀ ਆਏਗਾ ਹੁਣ ਇੱਥੋਂ। ਇਸਤਰੀ ਅਕਾਲੀ ਦਲ ਜੇ ਕੋਈ ਹੋਰ ਵਿੰਗ ਕਹੇ ਕਿ ਸਾਨੂੰ ਨਹੀਂ ਸੱਦਿਆ, ਇਹ ਥੋੜ੍ਹਾ ਹੋ ਸਕਦਾ। ਇਸ ਲਈ ਕੋਰ ਕਮੇਟੀ 'ਚ ਕੋਰ ਕਮੇਟੀ ਦੇ ਆਗੂ ਸਾਹਿਬਾਨਾਂ ਨੇ ਜਾਣਾ ਸੀ। ਇਹ ਸਿਰਫ ਬਹਾਨੇ ਨੇ। ਬਰਾੜ ਸਾਹਿਬ ਨੇ ਦੇਖੋ ਪਾਰਟੀ ਲਈ ਲੰਬਾ ਸਮਾਂ ਕੰਮ ਕੀਤਾ, ਮੈਂ ਇਹ ਨਹੀਂ ਕਹਿੰਦਾ, ਪਰ ਅੱਜ ਉਹ ਜਿਵੇਂ ਕਹਿੰਦੇ ਆ ਕਿ ਚੱਕੇ ਹੋਏ ਨੇ, ਅੱਜ ਉਹ ਇਹੋ ਜਿਹੇ ਸ਼ੜਯੰਤਰ ਵਿੱਚ ਫਸ ਚੁੱਕੇ ਨੇ। ਆਹ ਜਿਹੜੇ ਆਗੂਆਂ ਨੇ ਜਲੰਧਰ ਪ੍ਰੈਸ ਕਾਨਫਰੰਸ ਕੀਤੀ ਆ, ਕਿਤੇ ਨਾ ਕਿਤੇ ਇਹਨਾਂ ਦੀ ਚੁੱਕ, ਇਹਨਾਂ ਦੀ ਚੱਕ ਤੇ ਇਹਨਾਂ ਦੀ ਉਂਗਲ ਨੇ ਉਹਨੂੰ ਮਰਾ ਛੱਡਿਆ ਤੇ ਉਹਨਾਂ ਨੇ ਧਿਆਨ ਨਹੀਂ ਕੀਤਾ ਕਿ ਇਹ ਮੈਨੂੰ ਵਰਤਿਆ ਜਾ ਰਿਹਾ।
ਕਿਹੜਾ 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 ਇਹਦੇ ਪਿੱਛੇ ਚਿਹਰਾ ਹੈਗਾ ਚੱਕਰ?
ਸਾਰੇ ਹੀ ਜਿੰਨੇ ਜਲੰਧਰ ਬੈਠੇ ਸੀ, ਹੁਣ ਜਿੰਨੇ ਤੁਸੀਂ ਜਲੰਧਰ ਬੈਠੇ ਸੀ ਦੇਖ ਲਓ ਸਾਰੇ ਹੀ ਸੀਗੇ।
ਇੱਕ ਦੂਜੇ ਨੂੰ ਐਂ ਹੀ ਚੱਕੀ ਗਏ ਕਿ ਚਲੋ ਚਲੋ ਆਪਾਂ ਪ੍ਰਧਾਨ ਹਟਾਉਣਾ ਹੈਗਾ।
ਤੇ ਹੁਣ ਹਾਲਾਤ ਇਹ ਬਣ ਗਏ, ਹੁਣ ਅੱਧਿਆਂ ਨੇ ਮੈਨੂੰ ਲੱਗਦਾ ਵੀ ਉੱਥੋਂ ਤਾਂ ਠਾ ਹੋ ਸਕਦੀ ਹੈ ਗੱਲ।
ਉਹ ਤਾਂ ਕਹਿੰਦੇ ਕਿ ਤਗੜੀ ਨਿਸ਼ਾਨ ਵੀ ਸਾਡਾ, ਆਫਿਸ ਵੀ ਸਾਡਾ, ਅਸੀਂ ਆਫਿਸ ਆ ਕੇ ਬੈਠਾਂਗੇ, ਤੁਸੀਂ ਕਹਿ ਰਹੇ ਹੋ ਵੱਖ ਹੋ ਜਾਂਦੇ ਨੇ।
ਫਿਰ ਬਹਿ ਜਾਣ ਫਿਰ ਜੀ, ਰੋਕਦਾ ਕੌਣ ਉਹਨਾਂ ਨੂੰ? ਆਉਣ ਇੱਥੇ, ਫੁੱਲਾਂ ਨਾਲ ਉਹਨਾਂ ਦਾ ਸਵਾਗਤ ਕਰਾਂਗੇ, ਹਾਰ ਵਿਛਾਵਾਂਗੇ ਅੱਗੇ, ਕਨਾਤਾਂ ਜਿਵੇਂ ਉਹ ਕਹਿੰਦੇ ਨੇ ਕਿ ਚਾਦਰਾਂ ਵਿਛਾ ਦਿਆਂਗੇ ਉਹਨਾਂ ਦੀ, ਆਉਣ।
ਮਤਲਬ ਇੱਕ ਤਰੀਕੇ ਦੇ ਨਾਲ ਤੁਸੀਂ ਧਮਕਾ ਰਹੇ ਹੋ।
ਨਹੀਂ, ਮੈਂ ਧਮਕਾ ਥੋੜ੍ਹਾ ਰਿਹਾ, ਮੈਂ ਤਾਂ ਇਹ ਕਹਿ ਰਿਹਾ ਕਿ ਹਾਰ ਲੈ ਕੇ ਯੂਥ ਵਿੰਗ ਉਹਨਾਂ ਲਈ ਸਵਾਗਤ ਲਈ ਤਿਆਰ ਖੜ੍ਹੇਗਾ ਇੱਥੇ, ਨਾਲ ਜਿਹੜਾ ਉਹ ਰੈੱਡ ਕਾਰਪੇਟ ਕੇ ਕਹਿੰਦੇ ਆ ਵੀ ਹਾਂ ਉਹ ਵਿਛਾਵਾਂਗੇ, ਪੂਰਾ ਸਵਾਗਤ ਕਰਾਂਗੇ ਉਹਨਾਂ ਦਾ ਕਿ ਆਓ।
ਰੈੱਡ ਕਾਰਪੇਟ। ਅੱਛਾ, ਜੇ ਨਵੇਂ ਰੁੱਖ ਵੀ ਲਾਏ ਗਏ ਨੇ ਤੇ ਇਹ ਰੁੱਖ ਕਿੰਨੇ ਕੁ ਮਜ਼ਬੂਤ ਹੋਣਗੇ? ਨਵੇਂ ਪੀੜ੍ਹੀ ਦੇ ਨਾਲ ਪੁੱਛ ਰਹੀ ਹਾਂ।
ਦੇਖੋ, ਜਿਵੇਂ ਕਹਿੰਦੇ ਇੱਕ ਰੁੱਖ 100 ਸੁੱਖ। ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਯੂਥ ਵਿੰਗ ਦੀ ਗ੍ਰੀਨ ਪੰਜਾਬ ਕਲੀਨ ਪੰਜਾਬ ਮੁਹਿੰਮ ਸ਼ੁਰੂ ਕੀਤੀ ਆ। ਆਪ ਉਹ ਰੁੱਖ ਬੂਟੇ ਇੱਥੇ ਲਾ ਕੇ ਗਏ ਨੇ। ਮੈਂ ਤੇ ਮੈਨੂੰ ਹੁਕਮ ਕਰਕੇ ਗਏ ਨੇ ਕਿ ਪੂਰੇ ਪੰਜਾਬ 'ਚ ਜਾ ਕੇ, ਜ਼ਿਲ੍ਹਾ ਵਾਈਜ਼ ਜਾ ਕੇ ਸਾਰੇ ਆਗੂਆਂ ਨੂੰ ਨਾਲ ਲੈ ਕੇ, ਗਿਣਤੀ 'ਚ ਨਹੀਂ ਜਾਣਾ, ਕੁਆਲਿਟੀ 'ਚ ਜਾਣਾ, ਭਾਵੇਂ ਘੱਟ ਲੱਗਣ ਪਰ ਉਹ ਲੱਗਣ ਜਿਹੜੇ ਜਿਨ੍ਹਾਂ ਨੂੰ ਪੂਰਾ ਹਰਿਆ ਭਰਿਆ ਬਣਾ ਸਕੀਏ। ਸੋ ਗ੍ਰੀਨ ਪੰਜਾਬ ਕਲੀਨ ਪੰਜਾਬ, ਪੰਜਾਬ ਨੂੰ ਹਰਾ ਭਰਾ ਬਣਾਉਣ ਲਈ ਇਹ ਇੱਕ ਸਾਡਾ ਫਰਜ਼ ਵੀ ਬਣਦਾ, ਇਕੱਲੇ ਰਾਜਨੀਤਿਕ ਗੱਲਾਂ ਨਹੀਂ, ਇਹ ਵੀ ਸਾਡਾ ਇੱਕ ਫਰਜ਼ ਬਣਦਾ ਕਿ ਪੰਜਾਬ ਨੂੰ ਬਚਾਈਏ।
ਬਹੁਤ ਬਹੁਤ ਧੰਨਵਾਦ। ਤੇ ਸਾਡੇ ਨਾਲ ਅਸੀਂ ਯੂਥ ਅਕਾਲੀ ਦਲ ਦੇ ਝਿੰਜਰ ਸਾਹਿਬ ਜੋ ਦੱਸ ਰਹੇ ਸਨ ਕਿ ਅੱਜ ਜੋ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿਚਕਾਰ ਯੂਥ ਨੇ ਇੱਕ ਗੱਲ ਆਖੀ ਹੈਗੀ ਹੈ, ਜੋ ਬਾਗੀ ਨੇਤਾ ਨੇ ਉਹ ਵਾਪਸ ਨਹੀਂ ਆਣੇ ਚਾਹੀਦੇ ਨੇ। ਤਾਂ ਦੂਜੀ ਗੱਲ ਇਹ ਹੈਗੀ ਹੈ ਕਿ ਅੱਜ ਰੁੱਖ ਲਗਾਏ ਗਏ ਨੇ ਤੇ ਪੰਜਾਬ ਭਰ ਦੇ ਵਿਚਕਾਰ ਯੂਥ ਅਕਾਲੀ ਦਲ ਜੇ ਵੱਖ-ਵੱਖ ਥਾਵਾਂ ਤੇ ਜੇ ਹੈ ਰੁੱਖ ਲਗਾਵੇਗਾ। ਕੈਮਰਾਮੈਨ ਜੱਗੀ ਦੇ ਨਾਲ ਨੀਰੂ ਬਿਜਲਵਾਨ, DainikSavera TV।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।